ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ YouTube family? ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਜੀ ਪੱਤਿਆਂ ਵਾਲੀ ਗੋਭੀ। ਤੇ ਆਪਾਂ ਇੱਧਰ ਕੱਟ ਲਈ ਜੀ ਇੱਕ ਕਿਲੋ ਗੋਭੀ ਸੀ, ਇੱਕ ਫੁੱਲ ਸੀ, ਉਹਨੂੰ ਕੱਟ ਲਿਆ ਸੀ। ਤੇ ਇੱਧਰ ਤੜਕਾ ਤਿਆਰ ਕਰ ਲਿਆ, ਆਲੂ ਕੱਟੇ ਆ, ਵਿੱਚ ਦੋ ਤਿੰਨ ਆਲੂ ਪਾਵਾਂਗੇ ਅਤੇ ਧਨੀਆ ਤੇ ਇੱਧਰ ਹੈਗੇ ਟਮਾਟਰ। ਤੇ ਆਪਾਂ ਸਬਜ਼ੀ ਨੂੰ ਕੱਟ ਲਿਆ ਸੀ ਤੇ ਕੱਟ ਕੇ ਤਿਆਰ ਕਰਤੀ ਆ ਤੇ ਆਪਾਂ ਹੁਣ ਬਣਾਵਾਂਗੇ ਇਹਨੂੰ। ਤੇ ਆਜੋ ਜੀ, ਚੱਲਦੇ ਆ ਗੈਸ ਚੁੱਲ੍ਹੇ ਵੱਲ। ਤੇ ਆਪਾਂ ਇੱਧਰ ਰੱਖ ਦਿੱਤੀ ਆ ਕੜਾਹੀ ਤੇ ਕੜਾਹੀ ਨੂੰ ਗਰਮ ਕਰ ਲੈਂਦੇ ਆ। ਫਿਰ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ ਸਰ੍ਹੋਂ ਦਾ ਤੇਲ ਐਡ ਕਰ ਦਾਂਗੇ। ਤੇ ਆਪਾਂ ਸਰ੍ਹੋਂ ਦਾ ਤੇਲ ਪਾਤਾ ਸੀ ਤੇ ਆਪਾਂ ਇੱਕ ਕੜਛੀ ਦੇ ਕਰੀਬ ਤੇਲ ਪਾਵਾਂਗੇ। ਸਰਸੋਂ ਦੇ ਤੇਲ ਦੀ ਵੀ ਸਬਜ਼ੀ ਬਹੁਤ ਸਵਾਦ ਬਣਦੀ ਆ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ।